ਇੱਕ ਲੜਕੀ ਦੇ ਵੱਲੋਂ ਲਗਾਏ ਵੱਡੇ ਇਲਜ਼ਾਮ, ਕਈ ਕਿੱਲਿਆਂ ਦੀ ਜੀਰੀ ਚੋਰੀ ਕਰਕੇ ਲੈ ਗਿਆ ਭਾਨਾ ਸਿੱਧੂ। ਦੋ ਮਹਿਲਾਵਾਂ ਦੇ ਉੱਤੇ ਹਮਲਾ ਕਰਨ ਦੇ ਲਈ 20 ਤੋਂ 25 ਬੰਦੇ ਭਾਨੇ ਸਿੱਧੂ ਦੇ ਵੱਲੋਂ ਭੇਜ ਦਿੱਤੇ ਗਏ। ਇਹ ਇਲਜ਼ਾਮ ਲਗਾਏ ਨੇ ਇੱਕ ਲੜਕੀ ਦੇ ਵੱਲੋਂ ਤੇ ਇੱਕ ਡੇਰੇ ਦੀ ਮਹੰਤ ਦੇ ਵੱਲੋਂ। ਪੂਰੀ ਗੱਲਬਾਤ ਸੁਣਾਉਂਦੇ ਆ।
The documents, not physically. ਤਾਂ ਉਸ ਤੇ ਵੀ ਕੋਈ ਕਾਰਵਾਈ ਨਹੀਂ ਹੋਈ ਸੀ ਐਜ਼ ਯੂਜੂਅਲ।
ਦੀ ਕੰਪਲੇਂਟ ਕੀਤੀ ਹੈ ਤੁਸੀਂ?
ਉਹਦੀ ਕੰਪਲੇਂਟਸ ਕੀਤੀਆਂ ਹੋਈਆਂ ਨੇ, ਹਾਂਜੀ। ਉਹ 135 ਨੰਬਰ FIR ਦੇ ਵਿੱਚ ਹੀ ਨਾਲ ਸਭ ਕੁਝ ਲਿਖਿਆ ਹੋਇਆ ਹੈ। ਇਹ FIR ਮੈਂ ਲੈ ਕੇ ਆਈ ਹਾਂ। ਜੇ ਤੁਸੀਂ ਇਹਨੂੰ ਗੋ ਥਰੂ ਕਰੋਗੇ, ਇਹਦੇ 'ਚ ਸਭ ਕੁਝ ਮੈਂਸ਼ਨਡ ਹੈਗਾ, ਕਾਰ ਦਾ ਨੰਬਰ ਵੀ ਮੈਂਸ਼ਨਡ ਹੈ, ਸਭ ਕੁਝ ਮੈਂਸ਼ਨਡ ਹੈ। ਕਾਰ ਸੀਗੀ ਸਫੇਦ ਰੰਗ ਦੀ ਸਕਾਰਪੀਓ PB 13 AJ 0006।
ਪਰ ਤੁਸੀਂ ਕਹਿੰਦੇ ਹੋ ਕਿ ਐਮਐਲਏ ਉਸ ਦੀ ਮਦਦ ਕਰਦਾ ਸੀ, ਪਰ ਉਹ ਤਾਂ ਸਰਕਾਰ ਦੇ ਖਿਲਾਫ ਬੋਲਦਾ ਹੈ। ਇਸ ਤਰ੍ਹਾਂ ਕਿਵੇਂ ਕਲੀਅਰ ਹੈ ਕਿ ਐਮਐਲਏ ਸਰਕਾਰ ਦਾ ਤੇ ਮਦਦ ਕਰਦਾ?
ਦੇਖੋ, ਕਲੀਅਰ ਇਹ ਹੈ ਕਿ ਜਿਹੜਾ ਪਠਾਨ ਮਾਜਰਾ ਹੈ, ਉਹਨੇ ਬਹੁਤ ਕਬਜ਼ੇ ਕਰੇ ਨੇ, ਇੱਕ ਨਹੀਂ ਅੱਧਾ ਨਹੀਂ, ਉਹਨੇ ਸਨੌਰ ਹਲਕੇ ਦੇ ਵਿੱਚ ਬਹੁਤ ਕਬਜ਼ੇ ਕਰੇ ਨੇ, ਬਹੁਤ ਗਲਤ ਚੀਜ਼ਾਂ ਕਰੀਆਂ ਨੇ। ਤੇ ਭਾਨਾ ਸਿੱਧੂ ਜਿਹੜਾ ਹੈਗਾ, ਉਹ ਬਹੁਤ ਕਲੋਜ਼ ਸੀਗਾ ਪਠਾਨ ਮਾਜਰੇ ਦੇ। ਤੇ ਇੱਕ ਜਿੱਤੂ ਥਿੰਦ ਨਾਮ ਦਾ ਬੰਦਾ ਹੈਗਾ, ਉਹਨੇ ਭਾਨਾ ਸਿੱਧੂ ਦੀ ਗੱਲਬਾਤ ਕਰਾਈ ਸੀਗੀ ਪਠਾਨ ਮਾਜਰੇ ਨਾਲ, ਜਿਹਦੀਆਂ ਵੀਡੀਓਜ਼ ਵਗੈਰਾ ਸਭ ਕੁਝ ਮੇਰੇ ਕੋਲ ਹੈਗੀਆਂ ਨੇ। ਇਨ ਕੇਸ ਕਿਸੇ ਨੂੰ ਚਾਹੀਦੀਆਂ ਨੇ, ਮੈਂ ਦੇ ਸਕਦੀ ਹਾਂ ਉਹ ਵੀਡੀਓਜ਼।
ਮੈਮ, ਅੱਜ ਹਾਲਾਤ ਸਨੌਰ ਹਲਕੇ ਦੇ ਨੇ ਕਿ ਪਠਾਨ ਮਾਜਰੇ ਤੇ ਖੁਦ ਤੇ ਉਹਦੇ ਜਿੰਨੇ ਬੰਦੇ ਆ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾ ਰਿਹਾ ਵੀ ਕੌਣ ਉਹਦੇ ਖਿਲਾਫ, ਪਰ ਤੁਹਾਡੀ ਤਾਂ ਹੁਣ ਸੁਣਵਾਈ ਹੋਣੀ ਚਾਹੀਦੀ।
ਹਾਂਜੀ, ਉਹੀ ਤਾਂ ਗੱਲ ਹੈ, ਹੋਣੀ ਚਾਹੀਦੀ ਹੈ। This is what I'm saying ਕਿ ਹਜੇ ਵੀ ਸੁਣਵਾਈ ਨਹੀਂ ਹੋ ਰਹੀ ਹੈਗੀ। ਹੁਣ ਉਹਨੇ 34 ਕਿੱਲਿਆਂ ਦੇ ਵਿੱਚੋਂ 16 ਕਿੱਲੇ, 14 ਤੋਂ 16 ਕਿੱਲਿਆਂ ਦੇ ਵਿੱਚ ਵਿੱਚ ਜੀਰੀ ਵੱਢ ਲਈ, ਬਟ ਫਿਰ ਵੀ ਉਹ 'ਤੇ ਕੋਈ ਕਾਰਵਾਈ ਤਾਂ ਹੋਈ ਨਹੀਂ ਹੈਗੀ। ਅਸੀਂ 112 'ਤੇ ਵੀ ਕਾਲ ਕੀਤਾ ਸੀਗਾ, ਬਟ ਸਟਿਲ ਕੋਈ ਉਹ ਨਹੀਂ ਹੋਈ ਹੈਗੀ ਕਾਰਵਾਈ। ਗੱਲ ਤਾਂ ਉਹੀ ਹੈ ਨਾ, ਇਹੀ ਤਾਂ ਸਮਝ ਨਹੀਂ ਆ ਰਿਹਾ ਕਿ ਉਦੋਂ ਤਾਂ ਆਪਾਂ ਨੂੰ ਲੱਗਦਾ ਸੀ ਕਿ ਪਠਾਨ ਮਾਜਰਾ, ਆਈ ਵਾਸ ਸ਼ੋਰ ਕਿ ਪਠਾਨ ਮਾਜਰਾ ਹੀ ਹੈ।
ਤੁਸੀਂ ਹੁਣ ਕਿੱਦਾਂ ਦੀ ਮਦਦ ਚਾਹ ਰਹੇ ਹੋ?
ਬਟ
ਕੀ ਲੱਗਦਾ, ਕਿਸ ਤਰ੍ਹਾਂ ਦੀ ਹੈਲਪ ਚਾਹ ਰਹੇ ਹੋ?
ਹੈਲਪ ਇਹ ਚਾਹ ਰਹੀ ਹਾਂ ਕਿ ਹਾਈ ਕੋਰਟਸ ਵੱਲੋਂ ਮੈਨੂੰ ਪ੍ਰੋਟੈਕਸ਼ਨ ਮਿਲੀ ਹੋਈ ਹੈ, ਮੇਰੀ ਜੀਰੀ ਜਾਂ ਮੇਰੀ ਜ਼ਮੀਨ 'ਤੇ ਮੈਨੂੰ ਜਾਣ ਦੇ ਲਈ ਪ੍ਰੋਟੈਕਸ਼ਨ ਚਾਹੀਦੀ ਹੈ, ਤਾਂ ਕਿ ਮੈਂ ਆਪਣੀ ਖੇਤੀ ਸ਼ਾਂਤੀ ਨਾਲ ਕਰ ਸਕਾਂ, ਤਾਂ ਕਿ ਮੈਨੂੰ ਕੋਈ ਜਾਨੀ ਮਾਨੀ ਨੁਕਸਾਨ ਨਾ ਹੋਵੇ। ਉਸ ਚੀਜ਼ ਦੇ ਲਈ ਮੈਨੂੰ ਪ੍ਰੋਟੈਕਸ਼ਨ ਚਾਹੀਦੀ ਹੈ। ਅਤੇ ਮੈਂ ਰਿਕੁਐਸਟ ਕਰਦੀ ਹਾਂ SSP ਸਾਹਿਬ ਨੂੰ, ਵਰੁਣ ਸ਼ਰਮਾ ਜੀ ਨੂੰ, ਕਿ ਪਲੀਜ਼ ਜੋ ਵੀ ਹੈਗਾ, ਡਾਕੂਮੈਂਟ ਸਾਰੇ ਸਾਡੇ ਕੋਲ ਹੈਗੇ ਨੇ, ਡਾਕੂਮੈਂਟ ਸਾਰੇ ਸਾਡੇ ਫੇਵਰ ਦੇ ਨੇ। ਪਲੀਜ਼ ਤੁਸੀਂ ਭਾਨਾ ਸਿੱਧੂ 'ਤੇ ਕਾਰਵਾਈ ਕਰੋ ਅਤੇ ਸਾਡੀ ਹੈਲਪ ਕਰੋ, ਕਿਉਂਕਿ 10 ਸਾਲ ਹੋ ਗਏ, 15 ਤੋਂ 25 ਆ ਗਿਆ, 10 ਸਾਲ ਹੋ ਗਏ ਧੱਕੇ ਖਾਂਦੇ ਹੋਏ। ਕੋਈ ਕੋਰਟ, ਕੋਈ ਕਚਹਿਰੀ ਜਾਂ ਕੋਈ ਥਾਣਾ ਨਹੀਂ ਛੱਡਿਆ ਹੈਗਾ ਜਿੱਥੇ ਜਾ ਕੇ ਅਸੀਂ ਰਿਕੁਐਸਟ ਨਾ ਕਰਿਆ ਹੋਵੇ। ਹਾਈ ਕੋਰਟ, ਸੁਪਰੀਮ ਕੋਰਟ ਤੱਕ ਕੇਸ ਚੱਲਿਆ ਸਾਡਾ, ਮਰਡਰ ਕੇਸ ਸੁਪਰੀਮ ਕੋਰਟ ਤੱਕ ਵੀ ਗਿਆ ਮੇਰਾ, ਮੇਰੇ ਫਾਦਰ ਦਾ ਮਰਡਰ ਕੇਸ ਸੀਗਾ ਜਿਹੜਾ। ਅਤੇ ਹਾਈ ਕੋਰਟ ਦੇ ਵਿੱਚ ਹੁਣ ਮੈਂ ਆਪਣੀ ਪ੍ਰੋਟੈਕਸ਼ਨ ਦੇ ਲਈ ਲੜ ਰਹੀ ਹਾਂ, ਰਾਈਟ ਟੂ ਲਾਈਫ ਲਈ ਲੜ ਰਹੀ ਹਾਂ ਆਪਣੇ ਲਈ। ਤਾਂ I just want ਕਿ ਮੈਨੂੰ ਉਹ ਪ੍ਰੋਟੈਕਸ਼ਨ ਪੁਲਿਸ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਦਿੱਤੀ ਜਾਵੇ। CM
ਕਿੰਨੇ ਲੋਕਾਂ ਦੀ ਪ੍ਰੋਡਕਸ਼ਨ ਹੈ? ਤੁਸੀਂ ਕਹਿੰਦੇ ਹੋ ਕਾਗਜ਼ਾਤ ਹੈਗੀ ਹੈ, ਕਿੰਨੇ ਲੋਕਾਂ ਦੀ ਹੈ?
ਉਹ ਤਾਂ ਇਹ ਲਿਖਿਆ ਹੋਇਆ ਕਿ ਪਟਿਆਲਾ ਦੀ ਟ੍ਰੈਫਿਕ ਪੁਲਿਸ ਜਿਹੜੀ ਹੈਗੀ ਹੈ, ਉਹਦੀ ਪ੍ਰੋਟੈਕਸ਼ਨ ਹੈਗੀ ਹੈ ਸਾਨੂੰ। PCR ਘਰ ਦੇ ਬਾਹਰ ਖੜ੍ਹੀ ਹੁੰਦੀ ਹੈ।
ਖੜੇ ਰਹਿੰਦੇ?
ਨਹੀਂ ਹੁੰਦੇ।
ਨਹੀਂ।
ਅੱਜ ਤੁਹਾਡੇ ਨਾਲ ਆਇਆ ਕੋਈ ਇੱਥੇ?
ਨਹੀਂ, ਕੋਈ ਵੀ ਨਹੀਂ ਆਇਆ, ਮੈਂ ਤੇ ਮੇਰੇ ਮਦਰ ਹੀ ਹਾਂ।
ਮੈਮ, ਭਾਨਾ ਸਿੱਧੂ ਦੀ ਸਿਸਟਰ ਨਾਲ, ਭੈਣ ਉਹਨਾਂ ਨਾਲ ਤੁਹਾਡਾ ਕੀ ਰਿਸ਼ਤਾ ਜੀ?
ਉਹ ਭਾਨਾ ਸਿੱਧੂ ਦੀ ਭੈਣ, ਵੈਰੀ ਗੁੱਡ, ਮੈਂ ਕੁਐਸਚਨ ਤੇ ਆਉਣਾ ਹੀ ਚਾਹੁੰਦੀ ਸੀ। ਭਾਨਾ ਸਿੱਧੂ ਅੱਜ ਕੱਲ੍ਹ ਪਖੰਡੀ ਸਾਧਾਂ ਦੇ ਪਿੱਛੇ ਪਿਆ ਹੋਇਆ। ਮੈਂ ਸਾਧ ਹਾਂ ਤੇ ਮੈਨੂੰ ਇਹ ਕਹਿਣ 'ਚ ਕੋਈ ਸ਼ਰਮ ਨਹੀਂ ਹੈਗੀ, ਮੇਰੇ ਮਾਤਾ ਜੀ ਮਹੰਤ ਨੇ। ਤੇ ਭਾਨਾ ਸਿੱਧੂ ਨੇ ਜ਼ਮੀਨ ਦੇ ਲਾਲਚ ਦੇ ਲਈ ਆਪਣੀ ਭੈਣ ਦਾ ਵਿਆਹ ਸਾਧਾਂ ਦੇ ਕਰਤਾ। ਰਿਸ਼ਤੇ 'ਚੋਂ ਮੇਰੀ ਚਾਚੀ ਲੱਗਦੀ ਹੈ। ਬਟ ਹੁਣ ਮੈਂ ਤੁਹਾਨੂੰ ਉਹਦੇ ਨਾਲ ਨਾਲ ਇੱਕ ਹੋਰ ਚੀਜ਼ ਦੱਸਦੀ ਹਾਂ ਕਿ ਜਦੋਂ ਕਿਸੇ ਨੂੰ ਵੀ ਮਹੰਤ ਬਣਾਉਣ ਦੀ ਪਾਵਰ ਹੈਗੀ ਹੈ ਆਪਣੀ ਸਿਵਲ ਕੋਰਟ ਦੇ ਕੋਲ, ਠੀਕ ਹੈ। ਹੁਣ SDM ਸਾਹਿਬ ਸੀਗੇ ਉਸ ਵਕਤ, ਚਹਿਲ ਸਾਹਿਬ ਸੀਗੇ ਸ਼ਾਇਦ, ਗੁਰਮੀਤ ਸਿੰਘ ਚਹਿਲ ਸਾਹਿਬ। ਉਹਨਾਂ ਨੇ ਕੀ ਕੀਤਾ ਸੀਗਾ, ਉਹਨਾਂ ਨੇ ਨਾ ਭਾਨਾ ਸਿੱਧੂ ਦੇ ਭਾਂਜੇ ਨੂੰ ਨਾ, ਜਦੋਂ ਹਰਮੀਤ ਸਿੰਘ ਪਠਾਨ ਮਾਜਰਾ MLA ਸੀਗਾ, ਰੈਕਮੈਂਡ ਕਰਤਾ ਸੀਗਾ ਕਿ ਇਹਨੂੰ ਆਪਾਂ ਮਹੰਤ ਬਣਾ ਸਕਦੇ ਹਾਂ, ਬਣਾਇਆ ਨਹੀਂ ਸੀਗਾ। ਤੇ ਉਹ ਆਰਡਰਸ ਨਾ DC ਸਾਹਿਬ ਨੇ ਰਿਮਾਂਡ ਕਰਤੇ ਸੀਗੇ ਮੇਬੀ 2 ਕੁ ਮਹੀਨਿਆਂ ਦੇ ਵਿੱਚ ਵਿੱਚ ਹੀ, ਤਾਂ ਉਹਨੂੰ ਕਦੇ ਵੀ ਅਪੁਆਇੰਟਮੈਂਟ ਨਹੀਂ ਮਿਲੀ ਹੈਗੀ। ਰੈਕਮੈਂਡੇਸ਼ਨ ਤੇ ਅਪੁਆਇੰਟਮੈਂਟ ਦਾ ਡਿਫਰੈਂਸ ਹੈਗਾ।
ਇਹ ਉਹਨਾਂ ਦਾ ਦਾਅਵਾ ਹੈ ਕਿ ਸਾਨੂੰ ਐਸਡੀਐਮ ਦੇ ਆਰਡਰ ਨੇ ਉਹਨਾਂ ਦੇ।
ਮੈਂ ਤਾਂ ਹੀ ਕਲੀਅਰ ਕਰ ਰਹੀ ਹਾਂ ਕਿ ਉਹ ਐਂਡ that to ਉਹ ਹੈਗਾ 2016 ਦਾ ਆਰਡਰ, ਉਸ ਤੋਂ ਬਾਅਦ ਆਪਣੇ ਕੋਲ 25 ਦਾ ਆਰਡਰ ਹੈ। ਤੇ ਆਪਾਂ ਨੂੰ ਇਹ ਵੀ ਪਤਾ ਵੀ ਰੈਵਨਿਊ ਡਿਪਾਰਟਮੈਂਟ ਹੈ ਜਿਹੜਾ, ਉਹ ਜੁਡੀਸ਼ਰੀ ਨੂੰ ਐਕਸੀਡ ਨਹੀਂ ਕਰ ਸਕਦਾ, ਉਹਨੂੰ ਸੁਪਰਸੀਡ ਨਹੀਂ ਕਰ ਸਕਦਾ ਹੈਗਾ।
ਤੇ ਕੋਰਟ, ਤੁਹਾਡਾ ਕੇਸ ਕੋਰਟ 'ਚ, ਹਾਈ ਕੋਰਟ 'ਚ ਚੱਲ ਰਿਹਾ, ਸ਼ਾਇਦ ਇਹਦੀ ਸੁਣਵਾਈ ਕੱਲ੍ਹ ਨੂੰ ਵੀ ਹੈ ਉਹਨਾਂ ਦੇ ਕਹਿਣ ਦੇ ਮੁਤਾਬਕ ਵੀ ਕੋਰਟ ਦੀ।
ਮੈਮ ਆਪਾਂ
ਨਹੀਂ, ਮੇਰਾ ਹਾਈ ਕੋਰਟ ਦੇ ਵਿੱਚ ਕੱਲ੍ਹ ਤਾਂ ਕੋਈ ਵੀ ਸੁਣਵਾਈ ਨਹੀਂ ਹੈਗੀ, 25 ਤਰੀਕ ਨੂੰ ਜ਼ਰੂਰ ਹੈ, ਕੱਲ੍ਹ ਨਹੀਂ ਹੈਗੀ।
ਉਹਨਾਂ ਦੇ ਕਹਿਣ ਦੇ ਮੁਤਾਬਕ ਹੈ ਵੀ ਕੱਲ੍ਹ ਹੈ, ਵੀ ਜਿਹੜਾ ਜ਼ਮੀਨ ਦਾ ਰੌਲਾ ਫਸਲ ਵੱਢਣ ਦਾ ਜਾਂ ਉਹ ਜ਼ਮੀਨ ਕਿਹਦੀ ਹੋਊਗੀ ਉਹਦੇ 'ਤੇ।
ਨਹੀਂ, ਉਹ 2 ਫੈਬਰੂਅਰੀ ਹੈ। ਉਹਨਾਂ ਨੇ ਤੁਹਾਨੂੰ ਬਹੁਤ ਜ਼ਿਆਦਾ ਮਿਸਗਾਈਡ ਕੀਤਾ। ਉਹ 2 ਫੈਬਰੂਅਰੀ 2026 ਦਾ ਹੈਗਾ ਤੇ ਉਹ ਉਹਦਾ ਜ਼ਮੀਨ ਦੇ ਰਿਲੇਟਡ ਹੈਗਾ ਜਾਂ COCP ਹੈ, ਉਹ ਕੰਟੈਂਪਟ ਆਫ ਕੋਰਟ ਹੈ, ਅਗੇਂਸਟ the police ਹੈ ਉਹ।
ਮੈਮ, ਆਪ ਅਕਸਰ ਦੇਖਦੇ ਹੋ, ਤੁਸੀਂ ਕਿਹਾ ਕਿ ਭਾਨਾ ਸਿੱਧੂ ਨਜਾਇਜ਼ ਤੌਰ ਤੇ ਪਹਿਲਾਂ ਵੀ ਤੁਹਾਡੇ ਨਜਾਇਜ਼ ਕੀਤੀ ਹੈ। ਪਰ ਇਹੋ ਜਿਹੇ ਬੰਦਿਆਂ ਨੂੰ ਸਰਕਾਰਾਂ ਸਹਿਮ ਦੀਆਂ ਤਾਂ ਹੀ ਕਰਦੇ, ਤੁਸੀਂ ਇਹ ਕਹਿਣਾ ਚਾਹੁੰਦੇ ਹੋ, ਪਰ ਉਹ ਤਾਂ ਸਰਕਾਰ ਦੇ ਖਿਲਾਫ ਬੋਲਦਾ ਹੈ। ਫਿਰ ਤੁਹਾਨੂੰ ਸਹਿ ਕਿਵੇਂ ਆਪਾਂ?
ਮੈਂ ਤੁਹਾਨੂੰ ਉਹੀ ਤਾਂ ਗੱਲ ਕਹਿ ਰਹੀ ਹਾਂ ਨਾ ਕਿ ਟਿਲ the time ਜਦ ਤੱਕ ਪਠਾਨ ਮਾਜਰਾ ਸੀਗਾ, I was very clear about it ਕਿ ਪਠਾਨ ਮਾਜਰਾ ਹੈਗਾ ਜਿਹੜਾ, ਉਹ ਭਾਨਾ ਸਿੱਧੂ ਨੂੰ ਸਪੋਰਟ ਕਰ ਰਿਹਾ। ਬਟ ਹੁਣ ਮੈਂ ਤਾਂ ਆਪ ਉਹੀ ਗੱਲ ਕਹਿ ਰਹੀ ਹਾਂ ਵੀ ਹੁਣ ਤਾਂ ਪਠਾਨ ਮਾਜਰਾ ਹੈ ਹੀ ਨਹੀਂ, ਹੁਣ ਤਾਂ ਸਾਡੀ ਹੈਲਪ ਹੋ ਜੇ ਨਾ। ਤਾਂ ਹੀ ਤਾਂ ਮੈਂ ਰਿਕੁਐਸਟ ਕਰ ਰਹੀ ਹਾਂ ਸਰਕਾਰ ਨੂੰ ਵੀ ਹੁਣ ਪਠਾਨ ਮਾਜਰੇ ਨਾਮ ਦਾ ਕੰਡਾ ਨਿਕਲ ਚੁੱਕਿਆ।